ਪਰ ਇਹਨਾਂ ਦੇਸ਼ਾਂ ਦੇ ਨਾਲ ਕੁਝ ਹੋਰ ਦੇ ਸੀ ਜਿਹੜੇ ਸੱਤ ਮੁਲਕ ਇਕੱਠੇ ਹੋ ਕੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਜਿੰਨਾਂ ਚ ਕਿਊਬਾ ਇਜ਼ਰਾਈਲ ਫਲਸਤਾਨ ਵਰਗੇ ਮੁਲਕ ਵੀ ਸ਼ਾਮਲ ਸੀ ਸਿੱਖਾਂ ਦਾ ਸਾਡਾ ਜਿਹੜਾ ਸਿਧਾਂਤ ਹੈ ਮੀਰੀ ਪੀਰੀ ਦਾ ਸਿਧਾਂਤ ਪਾਤਸ਼ਾਹੀ ਦਾਵੇ ਦਾ ਸਿਧਾਂਤ ਉਹ ਦੁਨੀਆ ਦੇ ਉਸ ਸਟਰਕਚਰ ਨੂੰ ਚੈਲੰਜ ਕਰਦਾ ਹੈ ਜਿਹੜਾ ਕਲੋਨੀਆ ਬਣਾ ਕੇ ਸਾਰੀ ਦੁਨੀਆ ਨੂੰ ਗੁਲਾਮ ਕਰਨ ਨੂੰ ਫਿਰਦੇ ਨੇ ਤੇ ਸਿੱਖਾਂ ਦਾ ਸਿਧਾਂਤ ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਸਿਧਾਂਤ ਸਿਰਜਦੇ ਨੇ ਦਸਵੇਂ ਪਾਤਸ਼ਾਹ ਕੇ ਖਾਲਸਾ ਪੰਥ ਦੀ ਸਾਜਣਾ ਕਰਦੇ ਨੇ ਸਥਾਪਨਾ ਕਰਦੇ ਨੇ ਖਾਲਸੇ ਨੂੰ ਪ੍ਰਗਟ ਕਰਦੇ ਨੇ ਉਥੇ ਇਹ ਗੱਲਾਂ ਕਲੀਅਰ ਹੋ ਗਈਆਂ ਕਿ ਸਾਡਾ ਸਿੱਖਾਂ ਦਾ ਸਿਧਾਂਤ ਨਾ ਹੀ ਡੈਮੋਕ੍ਰੇਸੀ 'ਚ ਫਿੱਟ ਆ ਸਕਦਾ ਹੈ ਨਾ ਹੀ ਡਿਕਟੇਸ਼ਿਪ ਦੇ ਵਿੱਚ ਫਿੱਟ ਆ ਸਕਦਾ। ਹੁਣ ਵੀ ਵਰਲਡ ਗਵਰਨਮੈਂਟ ਹੈ ਨਿਊ ਵਰਲਡ ਦਾ ਨਿਊ ਵਰਲਡ ਆਰਡਰ ਹੈ ਬਹੁਤ ਸਾਰੀਆਂ ਅਜਿਹੀਆਂ ਤਾਕਤਾਂ ਨੇ ਜਿਹੜੀ ਦੁਨੀਆ ਨੂੰ ਗੁਲਾਮ ਕਰਨ ਦੇ ਲਈ ਕਾਰਪੋਰੇਟ ਘਰਾਣੇ ਬੈਠੇ ਨੇ ਤੇ ਪੰਜਾਬ ਦੀ ਧਰਤੀ ਤੇ ਜੇ ਉਹਨਾਂ ਨੂੰ ਚੈਲੰਜ ਕੀਤਾ ਤਾਂ ਸਿੱਖਾਂ ਨੇ ਕੀਤਾ। ਹੋਰ ਪੋਲਿਟੀਕਲ ਪਾਰਟੀਆਂ ਕਿਸਾਨੀ ਮੋਰਚੇ ਵੇਲੇ ਆਈਆਂ ਸੀ ਉਹ ਵਿੱਕ ਗਈਆਂ ਲੀਡਰ ਆਏ ਨੇ ਵਿੱਕ ਗਏ ਨੇ ਪੰਜਾਬ ਦੀ ਜਿਹੜੀ ਪਾਵਰ ਪੂਰੀ ਦੁਨੀਆ ਦੇਖ ਰਹੀ ਸੀ ਉਹਨਾਂ ਨੂੰ ਜ਼ੀਰੋ ਕਰ ਦਿੱਤਾ ਗਿਆ। ਤੇ ਉਹਨਾਂ ਦੇ ਵਿੱਚੋਂ ਫੇਰ ਇੱਕ ਸ਼ਖਸ ਇੱਕ ਅਜਿਹਾ ਚਿਹਰਾ ਉੱਠਿਆ ਜਿਨੇ 40 ਸਾਲਾਂ ਦਾ ਜਿਹੜਾ ਨੈਰੇਟਿਵ ਸੀ ਸਰਕਾਰ ਦਾ ਪੰਜਾਬ ਦੇ ਖਿਲਾਫ ਸਿੱਖਾਂ ਦੇ ਖਿਲਾਫ ਉਹਨੂੰ ਭੰਨਿਆ ਭਾਈ ਦੀਪ ਸਿੰਘ ਜੀ ਨੇ ਸੀ। ਉਹਨਾਂ ਦੀਆਂ ਉਹ ਗੱਲਾਂ ਜਿਹੜੀਆਂ ਅੱਜ ਨੌਜਵਾਨੀ ਦੇ ਦਿਮਾਗ ਦੇ ਵਿੱਚ ਬੈਠ ਗਈਆਂ ਜਿਹੜੀਆਂ ਉਹ ਗੱਲਾਂ ਕਹਿ ਕੇ ਗਈ ਸੀ ਕਿ ਸਾਡਾ ਪਾਤਸ਼ਾਹੀ ਦਾਵਾ ਹੈ। ਸਾਡੀ ਇਹ ਹੋਣ ਦੀ ਲੜਾਈ ਹੈ, ਲੜਾਈ ਜਿਹੜੀ ਹੈ ਫਸਲਾਂ ਦੀ ਨਹੀਂ, ਇਹ ਨਸਲਾਂ ਦੀ ਹੈ। ਤੇ ਭਾਈ ਅਮਰਤਪਾਲ ਸਿੰਘ ਜੀ ਨੇ ਪੰਜਾਬ ਦੀ ਧਰਤੀ ਦੇ ਉੱਤੇ ਖੜੇ ਹੋ ਕੇ ਜਿੱਥੇ ਸਰਕਾਰ ਨੂੰ ਚੈਲੰਜ ਕੀਤਾ, ਉੱਥੇ ਨਸ਼ੇ ਦੇ ਵਪਾਰੀਆਂ ਨੂੰ ਚੈਲੰਜ ਕੀਤਾ। ਇਦੇ 'ਚ ਕੋਈ ਦੋ ਰਹਿਮਾਨ ਨਹੀਂ ਪੰਜਾਬ ਦੀ ਸਰਕਾਰ ਭਾਰਤ ਦੀ ਸਰਕਾਰ ਹੋਵੇ ਉਹਦੇ ਪਿੱਛੇ ਜਿਹੜੇ ਡਰੱਗ ਲੋਰਡ ਨੇ ਜਿਹੜੇ ਡਰੱਗ ਡੀਲਰ ਨੇ ਵੱਡੇ ਵੱਡੇ ਨੇ ਉਹ ਹੀ ਸਰਕਾਰਾਂ ਚਲਾ ਰਹੇ ਨੇ ਜਦੋਂ ਅਸੀਂ ਖਾਸ ਤੌਰ ਤੇ ਆਪਣੇ ਜਿਹੜੇ ਸਾਡੇ ਘਰਾਂ ਦੇ ਵਿੱਚ ਪਰਿਵਾਰ ਦੇ ਵਿੱਚ ਜਦੋਂ ਮੁੰਡੇ ਹੁੰਦੇ ਨੇ ਸਾਡੇ ਸਿੰਘ ਨੇ ਭਜੰਗੀ ਉਹਨਾਂ ਦੇ ਉੱਤੇ ਅਸੀਂ ਜਦੋਂ ਇਤਿਹਾਸ ਦੇ ਨਾਲ ਉਹਨਾਂ ਦੀ ਨਿਗ੍ਹਾ ਰੱਖਦੇ ਉਹਨਾਂ ਦੇ ਦਸਤਾਰਾਂ ਸਜਾਉਂਦੇ ਹਾਂ ਹਰ ਪੱਖ ਤੋਂ ਤੇ ਜਿਹੜੀਆਂ ਸਾਡੀਆਂ ਬੱਚੀਆਂ ਨੇ ਨਾ ਛੋਟੀਆਂ ਸਾਡੇ ਪਰਿਵਾਰਾਂ 'ਚ ਅਸੀਂ ਉਹਨਾਂ 'ਈ ਧਿਆਨ ਉਹਨਾਂ ਤੇ ਵੀ ਦਿਆ ਕਰੀਏ ਉਹਨਾਂ ਨੂੰ ਵੀ ਇਤਿਹਾਸ ਦੇ ਨਾਲ ਜੋੜਿਆ ਕਰੀਏ ਉਹਨਾਂ ਨੂੰ ਵੀ ਅਸੀਂ ਉਹੋ ਜਿਹੀ ਵਸਤਰ ਬਣਾਇਆ ਕਰੀਏ ਜਿਹੋ ਜਿਹੇ ਅਸੀਂ ਆਪਣੇ ਨੌਜਵਾਨ ਮੁੰਡਿਆਂ ਦੇ ਦਿੰਦੇ ਹਾਂ ਜਿਹੜੇ ਸਾਡੇ ਸਿੱਖੀ ਸਿਧਾਂਤਾਂ ਦੇ ਵਿੱਚ ਫਿੱਟ ਆਉਂਦੇ ਆਂ ਆਇਆਂ ਹੋਇਆਂ ਸੰਗਤਾਂ ਦਾ ਧੰਨਵਾਦ ਤੇ ਅਸੀਂ ਆਪਣੀ ਇਸ ਹੋਣ ਦੀ ਲੜਾਈ